ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਵੀਰਾਂ ਦਾ ਸਵਾਗਤ ਹੈ। ਜੀ ਆਇਆਂ ਆਖਦੇ, ਆਸ ਕਰਦਾ ਕਿ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਖੜ੍ਹੇ ਹਾਂ ਆਪਣੇ ਹੀ ਪਿੰਡ ਖਿਆਲਾ ਕਲਾਂ, ਪਿੰਡ ਖਿਆਲਾ ਕਲਾਂ, ਜ਼ਿਲ੍ਹਾ ਮਾਨਸਾ ਦੇ ਵਿੱਚ। ਆਪਾਂ ਇੱਕ ਵੀਰ ਕੋਲੇ ਆਏ ਹਾਂ। ਵੀਰ ਨੇ ਅੱਜ ਦੋ ਜਾਨਵਰ ਵੇਚੇ ਨੇ। ਇੱਕ ਕੱਟੀ, ਜਿਹਨੂੰ ਆਪਾਂ ਦੇਖਣ ਨੂੰ ਤਾਂ ਝੋਟੀ ਕਹਿ ਸਕਦੇ ਹਾਂ, ਪਰ ਉਮਰ ਦੇ ਵਿੱਚ ਕੱਟੀ ਹੈ। ਇੱਕ ਇਹ ਕੱਟੀ ਹੈ ਤੇ ਇੱਕ ਉਹ ਕੱਟੀ ਦੀ ਮਾਂ ਹੈ। ਇਹ ਅਜੇ ਝੋਟੀ ਹੈ। ਆਪਾਂ ਵੀਰਾਂ ਨਾਲ ਗੱਲਬਾਤ ਕਰਾਂਗੇ ਤੇ ਤੁਹਾਨੂੰ ਦਿਖਾਉਣੇ ਆ ਦੋਨੇ ਮਾਵਾਂ ਧੀਆਂ। ਆਪਾਂ ਜਿਹੜੇ ਬਾਈਆਂ ਨੇ ਇਹ ਵੇਚੀਆਂ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਤੇ ਜਿਹੜੇ ਵੀਰਾਂ ਨੇ ਇਹ ਖਰੀਦੀਆਂ ਨੇ, ਉਹਨਾਂ ਨਾਲ ਵੀ ਆਪਾਂ ਤੁਹਾਡੀ ਗੱਲਬਾਤ ਕਰਾਵਾਂਗੇ। ਧੀਆਂ ਵੀ ਸ਼ਾਨਦਾਰ, ਜੋ ਆਹ ਮਾਂ ਹੈ ਤੇ ਆਹ ਧੀ ਹੈ। ਦੇਖਣ ਨੂੰ ਝੋਟੀ ਲੱਗੂਗੀ ਤੁਹਾਨੂੰ ਤੇ ਪਰ ਹੈਗੀ ਅਜੇ ਕੱਟੀ ਹੈ ਨਾ। ਆਪਾਂ ਤੁਹਾਨੂੰ ਬਾਈਆਂ ਨਾਲ ਗੱਲਬਾਤ ਕਰਾਉਣੇ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹਾਂਜੀ, ਇਹ ਤੁਸੀਂ ਅੱਜ ਦੋ ਆਪਾਂ ਸਕਰੀਨ ਦੇ ਉੱਤੇ ਝੋਟੀਆਂ ਦਿਖਾ ਰਹੇ ਹਾਂ। ਇੱਕ ਝੋਟੀ ਹੈ ਤੇ ਇੱਕ ਕੱਟੀ ਹੈ, ਮਾਵਾਂ ਧੀਆਂ ਦੋਨੇ, ਹੈ ਨਾ?
ਹਾਂਜੀ, ਹਾਂਜੀ, ਹਾਂਜੀ।
ਠੀਕ ਹੈ ਜੀ। ਇਹ ਅੱਜ ਤੁਸੀਂ ਸੇਲ ਕੀਤੀਆਂ ਨੇ ਇਹ?
ਇਹ ਸੇਲ ਕੀਤੀਆਂ ਨੇ, ਆਪਣੇ ਬੰਦੇ ਖਾਸ ਹੀ ਨੇ।
ਅੱਛਾ ਜੀ।
ਤੇ ਉਹਨਾਂ ਨੂੰ ਦਿੱਤੀਆਂ ਨੇ।
ਇਹ ਕਿੱਥੋਂ ਦੇ ਬਾਈਆਂ ਲਈਆਂ ਨੇ ਇਹ?
ਇਹ ਸੱਦਾ ਸਿੰਘ ਵਾਲੇ ਦੇ।
ਪਿੰਡ ਸੱਦਾ ਸਿੰਘ ਵਾਲਾ, ਹਾਂਜੀ। ਜ਼ਿਲ੍ਹਾ ਮਾਨਸਾ ਨਾ?
ਜ਼ਿਲ੍ਹਾ ਮਾਨਸਾ।
ਠੀਕ ਹੈ ਜੀ, ਠੀਕ ਹੈ। ਇੱਕ ਤਾਂ ਤੁਸੀਂ ਆਹ ਜਿਹੜੀ ਵੱਡੀ ਝੋਟੀ ਹੈ, ਇਹਦੀ ਮਾਂ ਹੈ ਕੱਟੀ ਦੀ, ਇਹਦੇ ਬਾਰੇ ਡਿਟੇਲ ਦਿਓ। ਇਹ ਕਿੰਨੀ ਉਮਰ ਦੀ ਹੋ ਗਈ?
ਇਹ ਦੂਜੇ ਸੂਏ ਦੀ ਸੂਈ ਹੋਈ ਹੈ, ਇਹ ਕੱਟੀ ਹੈ ਇਹਦੀ।
ਅੱਛਾ, ਇਹ ਦੂਜੇ ਸੂਏ ਸੂਈ ਹੋਈ ਹੈ ਜਿਹੜੀ ਆਹ ਵੱਡੀ ਝੋਟੀ ਹੈ।
ਵੱਡੀ ਝੋਟੀ ਹੈ।
ਤੇ ਇਹ ਕੱਟੀ ਦੀ ਉਮਰ ਕਿੰਨੀ ਹੋ ਗਈ ਇਹਦੀ?
ਹੋ ਗਈ 9-10 ਮਹੀਨਿਆਂ ਦੀ ਕੱਟੀ ਹੋ ਗਈ ਹੈ।
9 ਤੋਂ 10 ਮਹੀਨਿਆਂ ਦੀ ਕੱਟੀ। ਹਾਂ। ਠੀਕ ਹੈ ਜੀ, ਠੀਕ ਹੈ। ਇਹ ਮਾਂ ਟੀਕੇ ਦੀ ਹੈ ਇਹ?
CIRB ਵਾਲੇ 4354 ਦੇ ਟੀਕੇ ਦੀ।
ਠੀਕ ਹੈ ਜੀ, ਠੀਕ ਹੈ। 4354 ਦੀ ਟੀਕੇ ਦੀ ਕੱਟੀ ਹੈ ਦੋਸਤੋ, ਦੇਖ ਲਓ ਇਹ। ਬਾਕੀ ਹਾਈਟ ਲੈਂਥ ਲੂੰਥ ਬਹੁਤ ਜ਼ਿਆਦਾ ਚੰਗੀ ਹੈ। ਤੇ ਆਪਾਂ ਤੁਹਾਨੂੰ ਇਹਦੀ ਬਾਡੀ ਦਿਖਾਉਂਦੇ ਹਾਂ। ਬਾਕੀ ਬਣਤਰ ਦੇਖੋ ਤੁਸੀਂ। ਜ਼ਿਆਦਾਤਰ ਇਹ ਜਿਹੇ ਜਾਨਵਰ ਕੋਈ ਸੇਲ ਨਹੀਂ ਕਰਦਾ। ਇਹ ਕਹਿੰਦੇ ਵੀਰਾਂ ਨਾਲ ਪਿਆਰ ਸੀ, ਬਸ ਇਹਨੂੰ ਤਾਂ ਕਰਕੇ ਦੇਤੀਆਂ। ਤੁਸੀਂ ਝੋਲੀ ਦੇਖੋ ਕੱਟੀ ਦੀ, ਦੇਖੋ ਇਸ ਕੱਟੀ ਇਸ ਤਰ੍ਹਾਂ ਲੱਗਦੀ ਹੈ ਜਿਵੇਂ ਗੱਭਣ ਹੁੰਦੀ ਹੈ। ਨੂੰ ਜਿਹੜੇ ਵੀਰਾਂ ਨੇ ਲਈਆਂ, ਉਹਨਾਂ ਬਾਈਆਂ ਨਾਲ ਵੀ ਗੱਲਬਾਤ ਕਰਾਉਣੇ ਆ। ਇੱਕ ਤੁਹਾਡਾ ਫੋਨ ਨੰਬਰ ਬੋਲਿਓ ਜੀ।
ਫੋਨ ਨੰਬਰ ਹੈਗਾ 99699 17870।
ਹਾਂਜੀ। 99699 17870, ਇਹ ਵੀਰਾਂ ਦਾ ਫੋਨ ਨੰਬਰ ਹੈ। ਜੇ ਕਈ ਵਾਰ ਗਾਹਾਂ ਵਾਸਤੇ ਵੀ ਕਿਸੇ ਵੀਰ ਨੇ ਕੋਈ ਚੰਗੀ ਮੱਝ ਜਾਂ ਕੋਈ ਚੰਗੀ ਕੱਟੀ ਜਾਂ ਕੋਈ ਝੋਟੀ ਲੈਣੀ ਹੋਵੇ ਨਾ, ਤਾਂ ਇਹ ਤੁਸੀਂ ਵੀਰਾਂ ਨਾਲ ਸੰਪਰਕ ਕਰ ਸਕਦੇ ਹੋ। ਆਪਾਂ ਤੁਹਾਨੂੰ ਵੀਰਾਂ ਨਾਲ ਗੱਲਬਾਤ ਕਰਾਉਣਾ ਜਿਹੜੇ ਵੀਰਾਂ ਨੇ ਇਹ ਜਾਨਵਰ ਲਿਆ। ਬਾਈ, ਸਤਿ ਸ਼੍ਰੀ ਅਕਾਲ। ਹੋਰ ਠੀਕ ਠਾਕ ਹੋ ਜੀ?
ਹਾਂਜੀ, ਵਧੀਆ ਜੀ।
ਹਾਂ ਬਾਈ ਜੀ, ਇਹ ਤੁਸੀਂ ਝੋਟੀ ਲਈ ਆ ਨਾ?
ਹਾਂਜੀ।
ਇਹ ਪਹਿਲਾਂ ਤੁਸੀਂ ਆਪਣਾ ਐਡਰੈਸ ਦਾ ਆਪਣਾ ਪਿੰਡ ਦੱਸੋ, ਤੁਹਾਡਾ ਪਿੰਡ ਕਿਹੜਾ?
ਪਿੰਡ ਸੱਦਾ ਸਿੰਘ ਵਾਲਾ ਜੀ, ਜ਼ਿਲ੍ਹਾ ਮਾਨਸਾ।
ਪਿੰਡ ਸੱਦਾ ਸਿੰਘ ਵਾਲਾ, ਜ਼ਿਲ੍ਹਾ ਮਾਨਸਾ।
ਮਾਨਸਾ ਜੀ।
ਅੱਛਾ ਜੀ, ਅੱਛਾ। ਜਿਹੜੀ ਤੁਸੀਂ ਝੋਟੀ ਲਈ ਹੈ ਜੀ, ਇਹ ਤੁਸੀਂ ਸੇਲ ਕਰਨ ਵਾਸਤੇ ਲਈ ਹੈ?
ਨਹੀਂ, ਇਹ ਰੱਖਣ ਵਾਸਤੇ ਲਈ ਹੈ ਜੀ, ਇੱਕ ਬਰੀਡ ਬਣਾਉਣ ਵਾਸਤੇ ਲਈ ਹੈ।
ਅੱਛਾ, ਬਰੀਡ ਬਣਾਉਣ ਵਾਸਤੇ ਲਈ ਹੈ।
ਹਾਂਜੀ ਹਾਂ।
ਅੱਛਾ ਅੱਛਾ, ਤੇ ਤੁਹਾਨੂੰ ਇਹਦਾ ਪਤਾ ਕਿਵੇਂ ਲੱਗਿਆ ਵੀ ਇੱਥੇ ਕੋਈ ਚੰਗਾ ਜਾਨਵਰ ਖੜਾ ਹੈ ਜਾਂ ਵੀ ਸੇਲ ਕਰਦੇ ਸੀ ਜਾਂ ਕਿਵੇਂ ਲਿਆ ਤੁਸੀਂ ਇਹ?
ਇਹ ਆਪਣੇ ਰਿਸ਼ਤੇਦਾਰੀ ਸੀਗੀ ਜੀ ਆਪਣੇ ਪਿੰਡ ਖੋਖਰ, ਉਹਨਾਂ ਨੇ ਦੱਸਿਆ ਸੀ ਵੀ ਉੱਥੇ ਬਾਪੂ ਜੀ ਕੋਲੇ ਵਗ ਜਾਓ ਵੀ ਉਹਨਾਂ ਕੋਲੇ ਵਧੀਆ ਬਰੀਡ ਹੈ।
ਅੱਛਾ ਅੱਛਾ।
ਵਧੀਆ ਝੋਟੀਆਂ ਰੱਖਦੇ ਨੇ ਤੇ ਚੰਗਾ ਉਹਨਾਂ ਦੇ ਪਾਲਦੇ ਨੇ।
ਠੀਕ ਹੈ। ਠੀਕ ਹੈ, ਠੀਕ ਹੈ ਜੀ।
ਅਸੀਂ ਇਸੇ ਕਰਕੇ ਇੱਥੇ ਆਏ ਸੀ। ਚਲੋ ਜਦੋਂ ਆਏ, ਬਾਪੂ ਜੀ ਦਾ ਸੁਭਾਅ ਬਹੁਤ ਵਧੀਆ ਸੀਗਾ ਤੇ ਆਉਣ ਸਾਰ ਹੀ ਸਾਡਾ ਮਤਲਬ ਸੌਦਾ ਰਲ ਗਿਆ ਜੀ ਤੇ
ਹਾਂਜੀ, ਠੀਕ ਹੈ ਜੀ। ਠੀਕ ਹੈ ਜੀ। ਤੇ ਦੂਜੇ ਜਿਹੜੇ ਬਾਈਆਂ ਦੇ ਦੂਜੇ ਜਾਨਵਰ ਆ, ਉਹ ਤੁਹਾਨੂੰ ਜਾਨਵਰ ਕਿਸ ਤਰ੍ਹਾਂ ਲੱਗੇ ਵੀ ਕੋਈ ਬਰੀਡ ਦੇ ਜਾਨਵਰ ਹੈ ਜਾਂ ਕਿਵੇਂ ਹੈ?
ਨਾ ਨਾ, ਬਹੁਤ ਵਧੀਆ ਜੀ ਬਰੀਡ ਦੇ। ਬਹੁਤ ਵਧੀਆ ਕੰਮ ਕਰਦੇ, ਚੰਗਾ ਕੰਮ ਕਰਦੇ।
ਅੱਛਾ, ਵਧੀਆ ਚੰਗੇ ਨੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਇਹ ਬਾਈ ਜੀ, ਜਿਹੜੀ ਤੁਸੀਂ ਇਹ ਕੱਟੀ ਲਈ ਹੈ ਤੇ ਝੋਟੀ ਲਈ ਹੈ, ਇੱਕ ਦੋਨੇ ਇਕੱਠੀਆਂ ਦਾ ਇੱਕੋ ਸੌਦਾ ਹੋਇਆ, ਅਲੱਗ-ਅਲੱਗ ਸੌਦਾ ਹੋਇਆ ਇਹਨਾਂ ਦਾ?
ਜ਼ਰੂਰ। ਉਹ ਇਕੱਠੇ ਹੀ ਬਾਪੂ ਜੀ ਨੇ ਇਹੀ ਸ਼ਰਤ ਉਹ ਸੀ ਵੀ ਨਾਲ ਹੀ ਦੇਵਾਂਗੇ ਜੀ, ਜਿਹੜਾ ਕੋਈ ਬੰਦਾ ਵੀ ਸਾਡੀ ਮੱਝ ਦੀ ਸਾਂਭ ਸੰਭਾਲ ਕਰੂਗਾ ਅਸੀਂ ਉਸੇ ਨੂੰ ਇਹ ਝੋਟੀ ਮਤਲਬ ਦੇਵਾਂਗੇ, ਅਦਰਵਾਈਜ਼ ਨਹੀਂ ਵੇਚਣ ਵੂਚਣ ਵਾਸਤੇ।
ਠੀਕ ਹੈ। ਠੀਕ ਹੈ। ਓਕੇ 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 ਓਕੇ।
ਹਾਂਜੀ।
ਤੇ ਬਾਈ ਫਿਰ ਤੁਸੀਂ ਜਾਨਵਰ ਲਏ ਆ, ਕਿੰਨੇ ਦੇ ਲਏ ਨੇ?
ਇਹ ਰੇਟ ਬਾਈ ਜੀ ਨਹੀਂ ਆਪਾਂ ਵੀਡੀਓ 'ਚ ਸ਼ੋਅ ਕਰਨਾ, ਕਿਉਂਕਿ ਮੋਹ ਪ੍ਰੇਮੀ ਇੰਨਾ ਸੀਗਾ ਕਿ ਇਹ ਆਪਾਂ ਨੂੰ ਇਹਨਾਂ ਨੇ ਰਿਸ਼ਤੇਦਾਰੀ ਕਰਕੇ ਹੀ ਦੇ ਦਿੱਤੀਆਂ, ਤਾਂ ਕਰਕੇ ਆਪਾਂ ਵੀਡੀਓ 'ਚ ਰੇਟ ਤਾਂ ਨਹੀਂ ਦੱਸ ਸਕਦੇ।
ਠੀਕ ਹੈ, ਠੀਕ ਠੀਕ। ਓਕੇ।
ਹਾਂ, ਪਰ ਊਂ ਵੀ ਚੰਗੀ ਬਰੀਡ ਹੈ, ਵਧੀਆ ਰੇਟ ਦੀਆਂ ਨੇਗੀਆਂ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ।
ਹਾਂ ਦੋਸਤੋ, ਬਾਈ ਕਹਿੰਦੇ ਰੇਟ ਅਸੀਂ ਨਹੀਂ ਸ਼ੋਅ ਕਰਨਾ, ਚਲੋ ਆਪਣਾ ਮੋਹ ਪਿਆਰ ਸੀ ਹੈ ਨਾ, ਕਹਿੰਦੇ ਬਾਈਆਂ ਨੇ ਆਪਾਂ ਨੂੰ ਦੇਤੀਆਂ ਤੇ ਚਾਹੇ ਮਹਿੰਗੀਆਂ ਦਿੱਤੀਆਂ ਚਾਹੇ ਸਸਤੇ ਦੇ ਦੇਤੀਆਂ, ਤੇ ਪਰ ਜਾਨਵਰ ਚੰਗੀ ਮੰਨ ਲਓ ਕਹਿ ਸਕਦੇ ਹਾਂ ਵੀ ਆਪਾਂ ਚੰਗੀ ਪੇਮੈਂਟ ਲਾ ਕੇ ਵੀਰਾਂ ਨੇ ਲਏ ਹੋਣਗੇ ਆਪਣੇ ਅੰਦਾਜ਼ੇ ਨਾਲ ਹੈ ਨਾ। ਤੇ ਬਾਕੀ ਜਾਨਵਰ ਸੁਨੱਖੇ ਬਹੁਤ ਨੇ ਤੇ ਇਹੀਆਂ ਝੋਟੀਆਂ ਵਾਰ-ਵਾਰ ਨਹੀਂ ਜੰਮਦੀਆਂ। ਝੋਟੀ ਦਾ ਕੱਦ ਦੇਖੋ, ਉੱਠ ਜਿੱਡਾ ਕੱਦ ਆਪਾਂ ਕਹਿ ਸਕਦੇ ਹਾਂ ਹੈ ਨਾ। ਤੇ ਬਾਕੀ ਲੰਬੀ ਲੁੰਜੀ, ਬਾਕੀ ਸਿੰਗੀ ਸੁੰਗੀ ਬਹੁਤ ਜ਼ਿਆਦਾ ਚੰਗੀ ਲੱਗੀ ਹੈ। ਲਓ ਜੀ, ਵੀਰਾਂ ਨੇ ਰੱਸਾ ਫੜਾਤਾ। ਜੇ ਕਿਸੇ ਭਰਾ ਨੇ ਇਸ ਤਰ੍ਹਾਂ ਦੀਆਂ ਵੀਡੀਓ ਬਣਾਉਣੀਆਂ ਹੋਣ ਤਾਂ ਉਹ ਆਪਣੇ ਨਾਲ ਸੰਪਰਕ ਕਰ ਸਕਦਾ। ਆਪਣਾ ਮੋਬਾਈਲ ਨੰਬਰ ਹੈ 62399469 ਤੁਸੀਂ ਫੋਨ ਲਾ ਕੇ ਆਪਣੇ ਨਾਲ ਸੰਪਰਕ ਕਰ ਸਕਦੇ ਹੋ। ਵੀਡੀਓ ਨੂੰ ਸਿਰੇ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਲਾਇਕ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ ਜੀ ਸਾਰੇ ਭਰਾਵਾਂ ਦਾ।